ਤੇ ਮੈਂ ਤਾਂ ਇਹਨਾਂ ਨੂੰ ਉੱਥੇ ਬੁਲਾ
ਮਾਰਨਾ
ਨਾਲ ਨਾਲ ਯਾਰ।
ਆਪਾਂ ਇਸ ਲਈ ਕਰ ਰਹੇ ਹਾਂ ਕਿ 6 ਮਹੀਨੇ ਪੂਰੇ ਹੋ ਜਾਣਗੇ।
ਅੱਜ ਅਸੀਂ ਫੇਰ ਸਮਾਣੇ ਖੜੇ ਹਾਂ ਔਰ ਉਹ ਸਾਹਮਣੇ ਉੱਤੋਂ ਸਾਡੇ ਨਾਲ ਗਵਾਹ ਨੇ ਭਾਈ ਗੁਰਜੀਤ ਸਿੰਘ ਖਾਲਸਾ ਜੀ, ਉਹ ਵੀ ਸਾਡੇ ਨਾਲ ਮੌਜੂਦ ਸੀ ਇਸ ਮੀਟਿੰਗ 'ਚ। ਅੱਜ ਅਸੀਂ ਪੂਰਾ ਪਲਾਨ ਕੀਤਾ ਹੈ, ਚਾਕ ਆਊਟ ਕੀਤਾ ਹੈ ਰਲ ਕੇ ਸਾਰਿਆਂ ਨੇ। ਰਾਣਾ ਜੀ ਖੜੇ ਨੇ, ਗੁਰਪ੍ਰੀਤ ਜੀ ਖੜੇ ਨੇ ਔਰ ਸਾਡੇ ਸਾਰੇ, ਹੁਣ ਤੁਸੀਂ ਵੇਖ ਹੀ ਲਿਓ, ਸਾਰੇ ਅਸੀਂ ਖੜੇ ਹਾਂ। ਇੱਕੋ ਹੀ ਹੈ, ਇੱਕ ਨਾਂ ਲੈ ਦਿਓ ਕਿ ਸਰਬ ਧਰਮ ਬੇਅਦਬੀ ਰੋਕੋ ਮੋਰਚਾ ਕਹਿਤਾ ਤਾਂ ਸਭ ਸ਼ਾਮਲ ਹੋ ਗਏ। ਅਸੀਂ ਇੱਕੋ ਗੱਲ ਕਹਿਣੀ ਹੈ ਕਿ ਬਾਕੀ ਸਾਰੇ ਕੰਮ ਅਸੀਂ ਕਰ ਰਹੇ ਹਾਂ, ਅਸੀਂ ਸੰਗਤੇ ਤੁਹਾਨੂੰ ਅਪੀਲ ਕਰਦੇ ਹਾਂ। ਇਹਦੇ 'ਚ ਬੇਅਦਬੀ ਰੋਕਣ ਦੀ ਗੱਲ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੋ ਸਾਡੇ ਸਦੀਵੀ ਗੁਰੂ ਨੇ, ਨਾਲ ਨਾਲ ਸ੍ਰੀ ਭਗਵਤ ਗੀਤਾ ਜੀ, ਪਵਿੱਤਰ ਕੁਰਾਨ ਸ਼ਰੀਫ ਤੇ ਪਵਿੱਤਰ ਬਾਈਬਲ ਦੀ, ਤਾਂ ਜੋ ਬੰਦਾ ਜੇ ਕੋਈ ਕਰੇ ਤਾਂ ਉਹਨੂੰ ਉਮਰ ਕੈਦ ਤੱਕ ਦੀ ਸਜ਼ਾ ਦਿੱਤੀ ਜਾ ਸਕੇ। ਇਹਦੇ ਬਾਰੇ ਸਰਕਾਰ ਇੱਕ ਆਲਰੇਡੀ 2 ਦਿਨ ਦਾ ਸੈਸ਼ਨ ਕਰ ਚੁੱਕੀ ਹੈ ਔਰ ਸੈਸ਼ਨ ਤੋਂ ਬਾਅਦ, ਜਦ ਕਿ ਕਦੇ ਪਹਿਲਾਂ ਨਹੀਂ ਹੋਇਆ, ਲੇਕਿਨ ਉਹਨਾਂ ਨੇ ਕੀਤਾ ਕਿ 6 ਮਹੀਨੇ ਲਈ ਬਿੱਲ ਨੂੰ ਸਟੈਂਡਿੰਗ ਕਮੇਟੀ ਨੂੰ ਦਿੱਤਾ ਹੈ, ਜਿਹੜਾ ਕਿ ਪੰਜਾਬ ਦੀ ਅਸੈਂਬਲੀ 'ਚ ਕਿਤੇ ਨਹੀਂ ਹੋਇਆ। ਅਸੀਂ ਕਿਹਾ ਚਲੋ ਉਹ ਵੀ ਟਾਈਮ ਲੈ ਲਓ। ਹੁਣ ਉਹ ਖਰੜਾ ਰੈਡੀ ਹੋ ਜਾਣਾ ਚਾਹੀਦਾ। ਉਹਨਾਂ ਦਾ ਇੱਕ ਕਮੇਟੀ ਬਣੀ ਸੀ, ਉਹਦੇ ਮਿਸਟਰ ਨਿੱਜਰ ਪ੍ਰਧਾਨ ਸੀ, ਚੇਅਰਮੈਨ ਸੀ, ਔਰ ਉਹ ਖਰੜਾ 6 ਮਹੀਨੇ ਜਿਹੜੇ ਉਹ 15 ਜਨਵਰੀ ਨੂੰ ਪੂਰੇ ਹੋਣੇ ਆ, ਉਸ ਤੋਂ ਬਾਅਦ ਉਹ ਕਾਨੂੰਨ ਬਣੇ। ਉਹਦੇ ਲਈ ਅਸੀਂ ਸਾਰਿਆਂ ਨੇ ਇੱਥੋਂ ਇੱਕ ਵਹੀਰ, ਜਿਨ੍ਹਾਂ ਨੂੰ ਸਮਝ ਨਹੀਂ ਆ ਰਿਹਾ, ਯਾਤਰਾ, ਵਹੀਰ, ਯਾਤਰਾ, ਜੋ ਮਰਜ਼ੀ ਨਾਂ ਲੈ ਲਓ, ਮਾਇਨੇ ਸੇਮ ਨੇ। ਇੱਥੋਂ ਸਮਾਣੇ ਤੋਂ ਸ਼ੁਰੂ ਹੋਊਗੀ 1 ਤਰੀਕ ਤੋਂ, 1 ਜਨਵਰੀ ਤੋਂ, ਔਰ ਉਹ ਪਹੁੰਚੂਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਜਿੱਥੇ 16 ਤਰੀਕ ਨੂੰ ਭੋਗ ਪਾਇਆ ਜਾਊਗਾ ਸ਼੍ਰੀ ਅਖੰਡ ਪਾਠ ਸਾਹਿਬ ਦਾ, ਔਰ 15 ਨੂੰ ਆਪਾਂ ਉੱਥੇ ਪਹੁੰਚ ਜਾਂਗੇ। ਇਹ 15 ਦਿਨ ਦੀ ਜੋ ਵਹੀਰ ਹੈ, ਜੋ ਯਾਤਰਾ ਹੈ, ਸਾਡੀ ਸਾਰੀ ਸੰਗਤ ਨੂੰ ਇਹ ਅਪੀਲ ਹੈ ਕਿ ਉਹਦਾ ਹਿੱਸਾ ਬਣੋ। ਇਹ ਕਿਸੇ ਬੰਦੇ ਦੀ ਨਹੀਂ ਗੀ, ਇਹ ਭਾਈ ਗੁਰਜੀਤ ਸਿੰਘ ਖਾਲਸਾ ਇਕੱਲੇ ਉੱਤੇ 14-15 ਮਹੀਨੇ ਤੋਂ ਬੈਠੇ ਹੋਏ ਨੇ 6 ਬਾਈ 2 ਦੀ ਜਗ੍ਹਾ 'ਚ। ਕਿਤੇ ਆਪਦੇ ਆਪ ਨੂੰ ਸੋਫੇ ਜਿੰਨੀ ਜਗ੍ਹਾ 'ਚ ਬਿਠਾ ਕੇ ਵੇਖਿਓ ਜੇ, ਕਿੰਨਾ ਔਖਾ ਕੰਮ ਹੈ। ਉਹ ਬੈਠੇ ਹੋਏ ਨੇ ਔਰ ਬਾਕੀ ਸਾਰੀ ਕਮੇਟੀ, ਜਿੰਨੇ ਕੁ ਅਸੀਂ ਖੜੇ ਆ ਤੇ ਕੁਝ ਹੋਰ ਵੀ, ਇਹ ਇੱਕ ਤਪ ਚੱਲ ਰਿਹਾ। ਕੀ ਤੁਹਾਡਾ ਇਹਦੇ 'ਚ ਫਰਜ਼ ਨਹੀਂਗਾ? ਜੋ ਨਾਨਕ ਲੇਵਾ ਨੇ, ਜੋ ਸਨਾਤਨੀ ਭਰਾ ਨੇ, ਜੋ ਮੁਸਲਮ ਤੇ ਕ੍ਰਿਸਚੀਅਨ ਭਰਾ ਨੇ, ਕੀ ਤੁਹਾਡਾ ਫਰਜ਼ ਨਹੀਂ? ਪਲੀਜ਼ ਸਾਡੀ ਬੇਨਤੀ ਆ, ਔਰ ਮੈਂ ਸਾਰੀਆਂ ਉਹਨਾਂ ਸੈਲੀਬ੍ਰਿਟੀਜ਼ ਨੂੰ ਵੀ, ਉਹਨਾਂ ਸਾਰੇ ਦਰਦੀਆਂ ਨੂੰ ਕਹੂੰਗਾ ਕਿ ਇਹਦਾ ਹਿੱਸਾ ਬਣੋ। ਉਹਦਾ ਪੂਰਾ ਜਿਹੜਾ ਰਸਤਾ ਹੈ ਉਹ ਔਲਖ ਸਾਹਿਬ ਦੱਸ ਦੇਣਗੇ, ਗੁਰਪ੍ਰੀਤ ਜੀ ਵੀ ਦੱਸ ਦੇਣਗੇ, ਔਰ ਰਾਣਾ ਜੀ ਤੁਸੀਂ ਵੀ ਚੰਦ ਸ਼ਬਦ ਕਹੋ ਜਿਹਨੇ ਪਲੀਜ਼ ਆਪਦੇ ਵੱਲੋਂ ਬਹੁਤ ਸੰਖੇਪ ਚ ਕਿਹੋ ਜੇ ਬਾਕੀ ਗੱਲ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। मेरे प्यारे भाइयों, समय बहुत नज़दीक है, ठंड बहुत ज़्यादा है। सबसे पहले तो मैं आप सभी से एक ही अपील करूंगा कि एक बार जो आप गुरजीत सिंह भाई हमारा खालसा जी जो ऊपर बैठा है 14 महीने से, वो तपस्या कर रहा है। मेरे ख्याल से इससे बड़ा तप और तपस्या कुछ हो नहीं सकती। तो इस धर्म यज्ञ है, ये कि धर्म की लड़ाई लड़ रहे हैं और धर्म यज्ञ है। इस धर्म यज्ञ में एक अपनी तरफ से आहुति समय की आपने जो डालनी है, तो मैं आपसे हाथ जोड़ के अपील करूंगा, जो 1 जनवरी से और 15 जनवरी तक की जो ये यात्रा निकाली जा रही है श्री गुरु ग्रंथ साहब जी की हजूरी में, तो आप सभी से हाथ जोड़ के विनती है कि इस यात्रा में इतनी ज़्यादा संगत हो, इतनी ज़्यादा संगत हो, क्योंकि ये वर्ल्ड की सबसे पहली इतनी लंबी नगर कीर्तन के रूप में यात्रा निकाली जा रही है। आज तक ना पहले हुआ है, आगे तो खैर पता नहीं क्या हो सकता है, लेकिन ये सबसे पहली यात्रा है जो नगर कीर्तन के रूप में समाना से लेके और दरबार साहब तक जो जा रही है, इतनी लंबी यात्रा जो 15 दिन नगर कीर्तन चलना है। तो आप सभी से अपील है, जितने भी मेरे भाई इस आवाज़ को सुन रहे हैं, इस वीडियो को ज़्यादा से ज़्यादा शेयर करो ताकि ये मैसेज ज़्यादा से ज़्यादा लोगों तक पहुंच सके। और गुरजीत सिंह खालसा जो हमारा भाई पिछले 14 महीने से मतलब एक वो तपस्या कर रहा है जिसके लिए सभी धर्म ग्रंथों के सम्मान में कानून बने, जिसके लिए जो अगर कोई बेअदबी करता है उसको सख्त सज़ा मिले। तो इसकी आवाज़ को हमने, भाई गुरजीत सिंह खालसा की आवाज़ को दबने नहीं देना है। हमारी जिम्मेवारी है कि हमें इस मुहिम को इतना बड़ा लेवल देना है, इतना बड़ा रूप देना है कि सरकारें मजबूर हो कानून बनाने के लिए। और मैं आपसे हाथ जोड़ के अपील करूंगा कि इस यात्रा का बढ़ चढ़ के हिस्सा लें।
ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ ਵੱਲੋਂ ਜੋ ਯਾਤਰਾ 1 ਜਨਵਰੀ ਤੋਂ ਦਰਬਾਰ ਸਾਹਿਬ ਲਈ ਸ਼ੁਰੂ ਹੋ ਰਹੀ ਹੈ, ਉਹ 1 ਜਨਵਰੀ ਨੂੰ ਇਸ ਜੋ ਟਾਵਰ ਮੋਰਚਾ ਹੈ, ਇੱਥੇ ਸੰਘਰਸ਼ ਚੱਲ ਰਿਹਾ, ਇੱਥੋਂ ਸ਼ੁਰੂ ਹੋਣੀ ਹੈ ਸਮਾਣੇ ਤੋਂ।
1 ਤਰੀਕ ਸ਼ਾਮ ਨੂੰ ਪੜਾਅ ਹੋਊਗਾ ਢੈਂਠਲ ਗੁਰਦੁਆਰਾ ਈਸ਼ਰਸਰ ਸਾਹਿਬ। 2 ਤਰੀਕ ਨੂੰ ਪੜਾਅ ਰਾਤ ਦਾ ਹੋਊਗਾ ਦੁੱਖਨਿਵਾਰਨ ਸਾਹਿਬ ਪਟਿਆਲਾ। 3 ਤਰੀਕ ਨੂੰ ਤੋਖਾ ਸਾਹਿਬ ਫੱਗਣ ਮਾਜਰਾ ਪਟਿਆਲਾ ਫਤਿਹਗੜ੍ਹ ਸਾਹਿਬ ਰੋਡ ਤੇ। 4 ਤਰੀਕ ਨੂੰ ਫਤਿਹਗੜ੍ਹ ਸਾਹਿਬ। 5 ਤਰੀਕ ਨੂੰ ਗੁਪਤਸਰ ਸਾਹਿਬ ਮੰਡੀ ਗੋਬਿੰਦਗੜ੍ਹ। 6 ਤਰੀਕ ਮੰਜੀ ਸਾਹਿਬ ਕੋਟਾ ਲੁਧਿਆਣਾ। 7 ਤਰੀਕ ਰੇਰੂ ਸਾਹਿਬ ਆਨੰਦਪੁਰ ਸਾਹਨੇਵਾਲ। 8 ਤਰੀਕ ਮੀਰੀ ਪੀਰੀ ਦੇ ਮਾਲਕ ਲਾਡੋਵਾਲ। 9 ਤਰੀਕ ਬਾਬਾ ਸੁਰਮੁਖ ਦੇਵ ਗੁਰਾਇਆ। 10 ਤਰੀਕ ਟਿੱਬਾ ਸਾਹਿਬ ਸਪਰੋੜ ਫਗਵਾੜਾ। 11 ਤਰੀਕ ਪਾਤਸ਼ਾਹੀ ਛੇਵੀਂ ਲੰਮਾ ਪਿੰਡ ਜਲੰਧਰ। 12 ਤਰੀਕ ਥੰਮ ਸਾਹਿਬ ਕਰਤਾਰਪੁਰ। 13 ਜਨਵਰੀ ਅਮਾਨਤਸਰ ਸਾਹਿਬ ਬਿਆਸ। 14 ਜਨਵਰੀ ਫਲਾਹ ਸਾਹਿਬ ਮੱਲੀਆ। 15 ਜਨਵਰੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ। 16 ਜਨਵਰੀ ਨੂੰ ਸਵੇਰੇ ਅਖੰਡ ਪਾਠ ਸਾਹਿਬ ਦੇ ਉੱਥੇ ਭੋਗ ਪੈਣਗੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਸ਼ਹੀਦੀ ਦਿਨ ਦਿਹਾੜੇ ਚੱਲ ਰਹੇ ਹਨ, ਛੋਟੇ ਸਾਹਿਬਜ਼ਾਦਿਆਂ ਨੇ ਪੰਥ ਲਈ, ਕੌਮ ਲਈ ਕੁਰਬਾਨੀ ਕੀਤੀ, ਇਸੇ ਪ੍ਰਕਾਰ ਆਪਾਂ ਵੀ ਆਪਣਾ ਕੌਮੀ ਫਰਜ਼ ਸਮਝਦੇ ਹੋਏ ਇਸ ਯਾਤਰਾ ਵਿੱਚ ਸਾਰੇ ਸ਼ਾਮਲ ਹੋਈਏ। ਜਿਹੜਾ ਇਹ ਰੂਟ ਹੈ, ਇਸ ਰੂਟ ਦੇ ਦੌਰਾਨ ਜਿਹੜੇ ਪਿੰਡ ਆਉਂਦੇ ਨੇ, ਇਹਨਾਂ ਪਿੰਡਾਂ ਦੀ ਸੰਗਤ ਲੰਗਰ ਦਾ, ਚਾਹ ਪਾਣੀ ਦਾ ਪ੍ਰਬੰਧ ਕਰੇ। ਜਿਹੜੇ ਇਸ ਯਾਤਰਾ ਨਾਲ ਦਰਬਾਰ ਸਾਹਿਬ ਤੱਕ ਜਾ ਸਕਦੇ ਨੇ, ਉਹ ਜ਼ਰੂਰ ਜਾਣ। ਜਿਹੜੇ ਨਹੀਂ ਜਾ ਸਕਦੇ ਤਾਂ ਉਹ ਰਸਤੇ ਵਿੱਚ ਪਿੰਡਾਂ ਵਿੱਚ ਅੱਡਿਆਂ ਦੇ ਉੱਤੇ ਇਸ ਯਾਤਰਾ ਦੇ ਜ਼ਰੂਰ ਦਰਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।